ਬਹੁਤ ਹੀ ਖੁਸ਼ੀ ਹੋਈ ਹੈਗੀ ਆ ਇਸ ਵਾਰ ਇਹ ਦੇਖ ਕੇ ਕਿ ਸੰਤ ਬਾਬਾ ਨਿਰਮਲ ਦਾਸ ਜੀ ਗੱਦੀ ਨਸ਼ੀਨ ਅ, ਸੰਤ ਬਾਬਾ ਪ੍ਰੀਤਮ ਦਾਸ ਜੀ ਡੇਰਾ ਜੌੜੇ ਬਾਬੇ ਰਾਏਪੁਰ ਰਸੂਲਪੁਰ ਤੋਂ ਇਹ ਇੱਕ ਯਤਨ ਕੀਤਾ ਗਿਆ ਮਹਾਰਾਜ ਵੱਲੋਂ ਕਿ ਆਮ ਸੰਗਤਾਂ ਜੋ ਕਿ ਹਰ ਸਾਲ ਬੱਸਾਂ ਦੇ ਰਾਹੀਂ ਜਾਂਦੇ ਸੀਗੇ, ਜਿਹਦੇ ਵਿੱਚ ਕਈ ਵਾਰੀ ਕਈ ਕਮੀਆਂ ਵੀ ਰਹਿ ਜਾਂਦੀਆਂ ਸੀਗੀਆਂ, ਸੰਗਤ ਜਿਹੜੀ ਹੈਗੀ ਆ ਲੰਬਾ ਸਫ਼ਰ ਤੈਅ ਕਰਦੀ ਸੀ, ਬੱਚੇ ਹੁੰਦੇ ਸੀਗੇ, ਔਰ ਉਹਦੇ ਵਿੱਚ ਪਿਛਲੇ ਤਜਰਬੇ ਨੂੰ ਧਿਆਨ 'ਚ ਰੱਖਦੇ ਹੋਏ ਇਸ ਵਾਰ ਬਾਬਾ ਜੀ ਨੇ ਇੱਕ ਨਵਾਂ ਤਜਰਬਾ ਜਿਹੜਾ ਹੈਗਾ ਉਹ ਕੀਤਾ ਹੈਗਾ ਕਿ ਰੇਲ ਗੱਡੀ ਦੇ ਰਾਹੀਂ ਅਸੀਂ jalandhar ਤੋਂ ਹਰਿਦੁਆਰ ਵਿਖੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਹਾੜਾ ਹੈਗਾ ਉਹ ਮਨਾਉਣ ਵਾਸਤੇ ਸਾਰੀਆਂ ਸੰਗਤਾਂ ਜਾ ਰਹੀਆਂ। ਮੈਂ ਦੇਖ ਰਿਹਾ ਹੈਗਾ ਕਿ ਮੇਰੀ ਡਿਊਟੀ ਜਿਹੜੀ ਆ ਉਹ ਇਸ ਵੇਲੇ shri guru ravidass public school chuharwali ਵਿਖੇ ਹੈ। ਉਹਨੂੰ ਵੀ ਇੱਕ ਜਿਹੜਾ ਅਸੀਂ ਆਫਿਸ ਬਣਾਇਆ ਹੋਇਆ ਬਾਬਾ ਜੀ ਵੱਲੋਂ, ਉੱਥੇ ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਆਪਣੀ ਬੁਕਿੰਗ ਕਰਾਉਣ ਆ ਰਹੀਆਂ ਹੈਗੀਆਂ। ਸੋ ਮੈਂ ਉਹਨਾਂ ਦਾ ਉਤਸ਼ਾਹ ਦੇਖ ਕੇ ਮਹਿਸੂਸ ਕਰਦਾ ਹੈਗਾ ਕਿ ਇਹ ਜਿਹੜੀ ਯਾਤਰਾ ਹੈਗੀ ਆ ਐਸੇ ਤਰ੍ਹਾਂ ਹਰ ਸਾਲ ਜਾਣੀ ਚਾਹੀਦੀ ਹੈਗੀ ਆ। ਔਰ ਖਾਸ ਕਰਕੇ ਜਿਹੜਾ ਰੇਲ ਦਾ ਫੈਸਲਾ ਕੀਤਾ ਗਿਆ ਹੈਗਾ, ਇਹਦਾ ਬਹੁਤ ਵਧੀਆ ਰਿਸਪੌਂਸ ਆਇਆ ਔਰ ਸੰਗਤਾਂ ਦੀ ਸਹੂਲਤ ਨੂੰ ਦੇਖ ਕੇ ਜਿਹੜਾ ਬਾਬਾ ਜੀ ਨੇ ਇਹ ਇਸ ਵੇਲੇ ਫੈਸਲਾ ਲਿਆ ਹੈਗਾ, ਉਹਦੇ ਵਿੱਚ ਬਿਨਾਂ ਕਿਸੇ ਕਮੀ ਨੂੰ ਰੱਖਦੇ ਹੋਏ ਨੇਪਰੇ ਚਾੜ੍ਹਨ ਵਾਸਤੇ ਸਾਰੀਆਂ ਸੰਗਤਾਂ ਜਿਹੜੀਆਂ ਹੈਗੀਆਂ ਉਹ ਬਾਬਾ ਜੀ ਦੇ ਨਾਲ ਹੈਗੀਆਂ ਔਰ ਬਾਬਾ ਜੀ ਇਹਦੇ ਵਿੱਚ ਅੱਗੇ ਹੋ ਕੇ ਸੰਗਤਾਂ ਦੇ ਲਈ ਇੱਕ ਆਗੂ ਰੋਲ ਅਦਾ ਕਰ ਰਹੇ ਨੇ ਤਾਂ ਕਿ ਆਪਣੇ punjab ਤੋਂ ਹਰਿਦੁਆਰ ਵਿਖੇ ਜਿੱਥੇ ਸਾਡੇ ਗੁਰੂ ਮਹਾਰਾਜ ਜੀ ਦਾ ਪਵਿੱਤਰ ਸਥਾਨ ਹੈਗਾ, ਉੱਥੇ ਜਾ ਕੇ ਅਸੀਂ ਨਤਮਸਤਕ ਹੋਈਏ ਔਰ ਨਾਲ ਦੀ ਨਾਲ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੇ ਭੇਟ ਕਰਕੇ ਉਹਨਾਂ ਦਾ ਜਨਮ ਦਿਹਾੜਾ ਜਿਹੜਾ ਹੈਗਾ ਉਹਨੂੰ ਖੁਸ਼ੀ-ਖੁਸ਼ੀ ਮਨਾਈਏ। ਸੋ ਮੈਂ ਉਮੀਦ ਕਰਦਾ ਹੈਗਾ ਕਿ ਅਗਲੀ ਵਾਰ ਹੋ ਸਕਦਾ ਹੈਗਾ ਕਿ ਇਹਦੇ ਤੋਂ ਵੀ ਵੱਧ ਡੱਬੇ ਜਿਹੜੇ ਹੈਗੇ ਆ ਉਹ ਸਾਨੂੰ ਲੈ ਕੇ ਜਾਣਾ ਪਵੇਗਾ, ਕਿਉਂਕਿ ਸੰਗਤਾਂ ਇਸ ਪ੍ਰੋਗਰਾਮ ਦੇ ਲਈ ਬਹੁਤ ਹੀ ਉਤਸ਼ਾਹਿਤ ਨੇ। ਸੋ ਮੇਰੇ ਕੋਲ ਹੋਰ ਜ਼ਿਲ੍ਹਿਆਂ ਦੇ ਵਿੱਚੋਂ ਵੀ ਸੰਗਤਾਂ ਦੇ ਫੋਨ ਆਉਂਦੇ ਨੇ ਮੈਨੂੰ, ਜਿਸ ਤਰ੍ਹਾਂ ਜ਼ਿਲ੍ਹੇ ਕੀ ਬਲਕਿ ਅ, ਸਟੇਟਾਂ ਤੋਂ ਵੀ ਆ ਰਹੇ ਨੇ, ਰਾਜਸਥਾਨ ਤੋਂ ਵੀ ਆ ਰਹੇ ਨੇ ਹੈਗੇ ਆ, ਹਰਿਆਣੇ ਤੋਂ ਵੀ ਆਏ ਹੈਗੇ ਆ, ਹੋਰ ਅ, ਅ, ਜਿਹੜੇ ਆਲੇ ਦੁਆਲੇ ਵਿਦੇਸ਼ ਤੋਂ ਵੀ ਲੋਕ ਜਿਹੜੇ ਆ ਉਹ ਫੋਨ ਕਰਕੇ ਸੰਗਤਾਂ ਜਿਹੜੀਆਂ ਉਹ ਇਹ ਪੁੱਛ ਰਹੀਆਂ ਹੈਗੀਆਂ ਵੀ ਕੀ ਪ੍ਰੋਗਰਾਮ ਹੈਗਾ। ਸੋ ਸਾਰਾ ਪ੍ਰੋਗਰਾਮ ਜਿਹੜਾ ਹੈਗਾ ਉਹ ਹੁਣ ਅਸੀਂ ਉਹਨਾਂ ਨੂੰ ਦੱਸ ਰਹੇ ਹੈਗੇ ਆ, ਫੋਨ ਰਾਹੀਂ ਗੱਲ ਕਰਕੇ ਵੀ ਦੱਸਦੇ ਹੈਗੇ ਆ ਔਰ ਨਾਲ ਦੀ ਨਾਲ ਜੋ ਪੋਸਟਰ ਹੈਗੇ ਉਹ ਵੀ ਅਸੀਂ ਉਹਨਾਂ ਨੂੰ ਸ਼ੇਅਰ ਕਰ ਰਹੇ ਹੈਗੇ ਆ। ਜੈ ਗੁਰਦੇਵ, ਧੰਨਵਾਦ।
ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਇਕੱਲਾ jalandhar ਹੀ, punjab ਹੀ ਨਹੀਂ, ਭਾਰਤ ਨਹੀਂ, ਸਗੋਂ ਦੁਨੀਆ ਦੇ ਕੋਨੇ-ਕੋਨੇ ਵਿੱਚ ਕੀਤਾ ਜਾਂਦਾ ਆ।
ਜੀ।
ਅ, ਸਤਿਗੁਰਾਂ ਦੇ ਮਿਸ਼ਨ ਬਾਣੀ ਦੇ ਪ੍ਰਚਾਰ ਦੇ ਨਾਲ ਨਾਲ ਕੀ ਐਜੂਕੇਸ਼ਨ, ਜਿਹੜੀ ਵਿੱਦਿਆ ਦੇ ਲਈ ਵੀ ਜਿਹੜਾ ਸਕੂਲ ਚੱਲਦਾ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ।
ਜੀ। ਬਿਲਕੁਲ ਜੀ, ਅ, ਬਾਬਾ ਜੀ ਦਾ ਜਿਹੜਾ ਮਿਸ਼ਨ ਹੈਗਾ ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਔਰ ਇਹਨਾਂ ਨੂੰ ਕਹਿ ਲਓ ਕਿ ਅ, ਆਮ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਹੈਗਾ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਜਿਹੜੀ ਕਿ ਬਾਬਾ ਜੀ ਨਿਭਾ ਵੀ ਰਹੇ ਨੇ। ਪਰ ਇਹਦੇ ਨਾਲ ਨਾਲ ਇਹਨਾਂ ਦੇ ਦੋ ਬਹੁਤ ਵੱਡੇ ਮਿਸ਼ਨ ਹੈਗੇ ਆ ਜਿਹੜੇ ਕਿ ਬਹੁਤ ਘੱਟ ਦੇਖਣ ਨੂੰ ਡੇਰਿਆਂ ਦੇ ਵਿੱਚ ਮਿਲਦੇ ਨੇ। ਉਹ ਇਹ ਹੈਗਾ ਕਿ ਇੱਕ ਤਾਂ ਸਿਹਤ ਸੇਵਾਵਾਂ, ਜਿਹੜੇ ਬਾਬਾ ਜੀ ਨੇ hospital ਜਿਹੜੇ ਬਣਾਉਣੇ ਸ਼ੁਰੂ ਕੀਤੇ ਹੈਗੇ ਆ, ਜਿਸ ਤਰ੍ਹਾਂ ਪਿੰਡ ਰਾਪੁਰ ਦੇ ਵਿੱਚ ਵੀ ਇੱਕ hospital ਹੈਗਾ, ਇੱਕ hospital ਹੋਰ ਬਣਨ ਜਾ ਰਿਹਾ ਹੈਗਾ। ਔਰ ਇਸੇ ਤਰ੍ਹਾਂ ਬਾਬਾ ਜੀ ਐਜੂਕੇਸ਼ਨ ਦੇ ਨਾਲ ਦਿਲੋਂ ਜੁੜੇ ਹੋਏ ਨੇ। ਮੈਂ ਕਈ ਵਾਰੀ ਦੇਖਦਾ ਹੈਗਾ ਕਿ ਮੇਰੇ ਨਾਲ ਅਕਸਰ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਔਰ ਇਸ ਵੇਲੇ ਪ੍ਰੈਜ਼ੈਂਟਲੀ ਇੱਕ ਬਹੁਤ ਵੱਡਾ ਸਕੂਲ ਜਿਹੜਾ ਕਿ ਬ੍ਰਿਟਿਸ਼ ਲੁੱਕ ਦਾ ਸਕੂਲ ਹੈਗਾ, ਜਿਹਦਾ ਆਰਕੀਟੈਕਟ ਜਿਹੜਾ ਹੈਗਾ ਉਹ ਇੰਗਲੈਂਡ ਦਾ, ਔਰ ਉਹ ਸਕੂਲ ਦਾ ਨਾਮ shri guru ravidass public school Chuharwali ਪਿੰਡ ਦੇ ਵਿੱਚ ਉਹ ਸਥਿਤ ਹੈਗਾ ਔਰ ਉੱਥੇ ਇਸ ਵੇਲੇ ਪੰਜ ਸੌ ਦੇ ਕਰੀਬ ਵਿਦਿਆਰਥੀ ਜਿਹੜੇ ਆ ਉਹ ਅ, ਵਿੱਦਿਆ ਲੈ ਰਹੇ ਨੇ। ਸੋ ਉਹਨਾਂ ਬੱਚਿਆਂ ਦੇ ਕੋਲੋਂ ਅ, ਮੈਂ ਕਹਾਂਗਾ ਕਿ ਕੋਈ ਇਸ ਤਰ੍ਹਾਂ ਦਾ ਕੋਈ ਬੋਝ ਨਹੀਂ ਹੈਗਾ ਉਹਨਾਂ ਦੇ ਮਨਾਂ ਦੇ ਉੱਤੇ। ਉਹਨਾਂ ਦੇ ਨਾਲ ਕੋਈ ਵੀ ਕਿਸ ਤਰ੍ਹਾਂ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਉੱਥੇ ਬਿਨਾਂ ਕਿਸੇ ਕੌਮ, ਮਜ਼ਹਬ, ਧਰਮ, ਜਾਤ ਪਾਤ ਤੋਂ ਉੱਪਰ ਉੱਠ ਕੇ ਹਰ ਖਿੱਤੇ, ਹਰ ਵਰਗ ਦੇ ਬੱਚੇ ਦੀ ਜਿਹੜੀ ਪੜ੍ਹਾਈ ਹੈਗੀ ਉਹਦਾ ਇੰਤਜ਼ਾਮ ਕੀਤਾ ਹੋਇਆ ਹੈ। ਸੋ ਉੱਥੇ ਆਣ ਕੇ ਤੁਸੀਂ ਜਦੋਂ ਦੇਖੋਗੇ, ਬੱਚਿਆਂ ਨੂੰ ਮਿਲੋਗੇ, ਤਾਂ ਬੱਚੇ ਅੰਗਰੇਜ਼ੀ ਦੇ ਵਿੱਚ ਗੱਲਬਾਤ ਕਰਦੇ ਨੇ, ਅੱਛੀਆਂ ਉਹਨਾਂ ਦੀਆਂ ਵਰਦੀਆਂ ਹੈਗੀਆਂ। ਔਰ ਮੈਂ ਦੱਸਦਾ ਹੈਗਾ ਕਿ ਮੈਨੂੰ ਉਹ ਬੱਚੇ ਦੇਖ ਕੇ ਮੇਰੀ ਆਪਣੀ ਭੁੱਖ ਲਹਿੰਦੀ ਆ। ਬਹੁਤ ਹੀ ਸੋਹਣੇ ਬੱਚੇ ਨੇ। ਔਰ ਇਹਦੇ ਨਾਲ ਦੀ ਨਾਲ ਬਾਬਾ ਜੀ ਜਦੋਂ ਉੱਥੇ ਜਾਂਦੇ ਨੇ, ਆਪ ਬੱਚਿਆਂ ਦੇ ਨਾਲ ਪਿਆਰ ਕਰਦੇ ਨੇ ਔਰ ਉਹਨਾਂ ਵਾਸਤੇ ਫਰੂਟ ਵੀ ਲੈ ਕੇ ਜਾਂਦੇ ਨੇ। ਉਹਨਾਂ ਲਈ ਕਿਤਾਬਾਂ ਤੇ ਵਰਦੀਆਂ ਦਾ ਪ੍ਰਬੰਧ ਕੀਤਾ ਹੋਇਆ, ਬੱਸਾਂ ਦਾ ਪ੍ਰਬੰਧ ਕੀਤਾ ਹੋਇਆ। ਇਹ ਇਲਾਕੇ ਦਾ ਇੱਕੋ ਇੱਕ ਸਕੂਲ ਹੈਗਾ ਜਿਹੜਾ ਸਿਰਕੱਢ ਸਕੂਲ ਮੈਂ ਕਹਿ ਸਕਦਾ ਕਿ ਇਹ ਅੰਗਰੇਜ਼ੀ ਮਾਧਿਅਮ, ਇੰਗਲਿਸ਼ ਮੀਡੀਅਮ ਤੇ ਸੀਬੀਐਸਈ ਬੋਰਡ ਦੇ ਨਾਲ ਜੁੜਿਆ ਹੋਇਆ ਹੈਗਾ। ਸੋ ਇਹਦੇ ਨਾਲ ਦੀ ਪੜ੍ਹਾਈ ਇਲਾਕੇ ਦੇ ਕਿਸੇ ਸਕੂਲ ਦੇ ਵਿੱਚ ਨਹੀਂ ਕੀਤੀ ਜਾਂਦੀ। ਸਾਡੇ ਸਕੂਲ ਤੋਂ ਪੜ੍ਹ ਕੇ ਬੱਚੇ ਬਹੁਤ ਉੱਚ ਅਹੁਦਿਆਂ ਦੇ ਉੱਤੇ ਕੰਮ ਕਰ ਰਹੇ ਨੇ। ਕੋਈ ਏਅਰ ਫੋਰਸ ਵਿੱਚ ਨੇ ਆਫੀਸਰ, ਕੋਈ ਪਾਇਲਟ ਬਣੇ ਨੇ, ਕੋਈ ਡਾਕਟਰ, ਕੋਈ ਇੰਜੀਨੀਅਰ ਬਣੇ ਨੇ। ਵਿਦੇਸ਼ਾਂ ਦੇ ਵਿੱਚ ਬੜੇ ਉੱਚੇ ਰੁਤਬਿਆਂ ਦੇ ਉੱਤੇ ਬੱਚੇ ਜਾ ਕੇ ਕੰਮ ਕਰ ਰਹੇ ਨੇ। ਇਹ ਸਾਡੇ ਵਾਸਤੇ ਮਾਣ ਵਾਲੀ ਗੱਲ ਹੈਗੀ ਆ। ਇਹ ਬੱਚੇ ਸਾਡੇ ਲਈ ਹਮੇਸ਼ਾ ਸਾਡੇ ਚਮਕਦੇ ਸਿਤਾਰੇ ਰਹਿਣਗੇ। ਸੋ ਬਾਬਾ ਜੀ ਦਾ ਇਹ ਜਿਹੜਾ ਯਤਨ ਐਜੂਕੇਸ਼ਨ ਦੇ ਵਿੱਚ ਹੈਗਾ, ਇਹ ਬਹੁਤ ਵੱਡਾ, ਕਿਉਂਕਿ ਪੜ੍ਹਾਈ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਸੋ ਸਾਨੂੰ ਅ, ਜਿਹੜਾ ਹੈਗਾ ਇਹਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ ਹੈਗਾ। ਜਿਸ ਦੇ ਸੰਬੰਧ ਵਿੱਚ ਮੈਂ ਥੋੜ੍ਹਾ ਜਿਹਾ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਵੇਲੇ ਇਸ ਸੈਸ਼ਨ ਦਾ ਜਿਹੜਾ ਸਾਡਾ ਪੱਚੀ ਛੱਬੀ ਦਾ ਸੈਸ਼ਨ ਹੈਗਾ, ਉਹਦਾ ਦਾਖਲਾ ਸ਼ੁਰੂ ਹੋ ਚੁੱਕਾ। ਔਰ ਸਾਡਾ ਦਾਖਲਾ ਜਿਹੜਾ ਹੈਗਾ, ਅਸੀਂ ਇੱਕ ਦਿਨ ਦਾਖਲਾ ਖੋਲ੍ਹਿਆ ਸੀਗਾ, ਉਸ ਦਿਨ ਸਾਡਾ ਸਾਰਾ ਦਾਖਲਾ ਭਰ ਗਿਆ। ਹੁਣ ਸਾਡੀਆਂ ਸੀਟਾਂ ਉੱਪਰ ਜਾ ਰਹੀਆਂ ਹੈਗੀਆਂ। ਇਲਾਕੇ ਦੇ ਲੋਕਾਂ ਦਾ ਬੜਾ ਉਤਸ਼ਾਹ ਹੈਗਾ ਆ। ਸੋ ਫਿਰ ਵੀ ਅ, ਜੇ ਕਿਸੇ ਵਿਦਿਆਰਥੀ ਦੀ ਇੱਛਾ ਹੋਵੇ ਜਾਂ ਕਿਸੇ ਮਾਂ ਪਿਓ ਦੀ ਇੱਛਾ ਹੋਵੇ, ਤਾਂ ਉਹ ਸਾਡੇ ਨਾਲ ਤਾਲਮੇਲ ਕਰਕੇ ਆਪਣੇ ਬੱਚਿਆਂ ਨੂੰ ਦਾਖਲ ਕਰਾ ਸਕਦਾ ਹੈਗਾ ਔਰ ਇਸ ਸਥਾਨ ਦਾ, ਇਸ ਇੰਸਟੀਚਿਊਟ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਦਾ ਹੈ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।